ਇਹ ਸਿੰਪਲ ਗੱਲ ਹੈ ਤੁਹਾਨੂੰ ਪਤਾ ਹੈ ਕਿ ਜਦੋਂ ਇਹ ਥ੍ਰੈਟ ਦੀ ਗੱਲ ਆਈ ਸੀ ਬਿਠੰਡੇ ਵਾਲੇ ਇਨਸੀਡੈਂਟ ਤੋਂ ਬਾਅਦ ਤੇ ਦੀਪਿਕਾ ਹੁਣਾ ਵੱਲੋਂ ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਿਸਟਰ ਕੀਤਾ ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ ਇਹ ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਇਹਨੂੰ ਉੱਥੋਂ ਫੜਿਆ ਗਿਆ ਔਰ ਇਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ ਹੁਣ ਪੇਸ਼ ਕੀਤਾ ਤੁਹਾਨੂੰ ਪਤਾ ਹੀ ਹੈ ਰਿਮਾਂਡ ਵੀ ਮਿਲਿਆ ਉਹਨਾਂ ਪੁਲਿਸ ਰਿਮਾਂਡ ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ ਕੋਈ ਬਹੁਤਾ ਪੜਿਆ ਲਿਖਿਆ ਜਾਂ ਕੋਈ ਉਹ ਜਿਹਾ ਬੰਦਾ ਨਹੀਂ ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਹਤਾ ਜੋ ਇਨੀਸ਼ੀਅਲ ਹੈ ਸੋ ਉਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇਹ ਚ ਹੋਰ ਵੀ ਲੋਕ ਅਸੀਂ ਬਾਈ ਈਵਨਿੰਗ ਜਾਂ ਕੱਲ ਤੱਕ ਫੜੇ ਜਾਂਦੇ ਸਰ ਕਿੰਨੇ ਦੇ ਨਾਮਾਨ ਇਹਨੇ ਮੇਲ ਕੀਤੀਆਂ ਜੀਆਂ ਈਮੇਲ ਕਰ ਰਹੇ ਸੀ ਹਾਂਜੀ ਹਾਂਜੀ ਬਿਲਕੁਲ ਉਹਨੇ ਕੰਫੈਸ ਵੀ ਕੀਤਾ ਹੈ ਤੇ ਉਹ ਸਾਡੇ ਕੋਲ ਪ੍ਰੂਫ ਵੀ ਆ ਗਿਆ ਸਰ ਕਿੰਨੇ ਦੇ ਨਾਮਾਨ ਮੈਂ ਕੀ ਕਰਨਾ ਪਏਗਾ ਮੈਨੂੰ ਆਮ ਨਾਟ ਵੈਰੀ ਕਲੀਅਰ ਅਬਾਊਟ ਦ ਰਿਮਾਂਡ ਪੇਸ਼ ਕਰਨ ਗਏ ਹੋਏ ਸੀਗੇ ਮੈਂ ਤਾਂ ਆਈ ਵਾਸ ਮੋਰ ਫੋਕਸ ਤੁਹਾਡੇ ਨਾਲ ਠੀਕ ਹੈ ਥੈਂਕ ਯੂ ਬਾਕੀ ਕਰ ਲੈ ਜੀ ਥੈਂਕ ਯੂ ਜੀ ਇਹ ਸਿੰਪਲ ਗੱਲ ਹੈ ਤੁਹਾਨੂੰ ਪਤਾ ਹੈ ਕਿ ਜਦੋਂ ਇਹ ਥ੍ਰੈਟ ਦੀ ਗੱਲ ਆਈ ਸੀ ਬਿਠੁੰਡੇ ਵਾਲੇ ਇਨਸੀਡੈਂਟ ਤੋਂ ਬਾਅਦ ਤੇ ਦੀਪਿਕਾ ਹੁਣਾ ਵੱਲੋਂ ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਿਸਟਰ ਕੀਤਾ ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ ਉਹਨਾਂ ਦੇ ਉੱਤੇ ਕੰਮ ਕਰ ਰਹੇ ਆ ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ ਹੁਣ ਪੇਸ਼ ਕੀਤਾ ਤੁਹਾਨੂੰ ਪਤਾ ਹੀ ਹੈ ਰਿਮਾਂਡ ਵੀ ਮਿਲਿਆ ਉਹਨੂੰ ਪੁਲਿਸ ਰਿਮਾਂਡ ਸੋ ਬੇਸਿਕਲੀ ਇਹ ਜਿਆਦਾਤਰ ਗੱਲ ਇਹ ਆਈ ਹੈ ਕੋਈ ਬਹੁਤਾ ਪੜਿਆ ਲਿਖਿਆ ਜਾਂ ਕੋਈ ਉਹ ਜਿਹਾ ਬੰਦਾ ਨਹੀਂ ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਹਤਾ ਜੋ ਇਨੀਸ਼ਲ ਹੈ ਸੋ ਉਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇਹ ਚ ਹੋਰ ਵੀ ਲੋਕ ਅਸੀਂ ਬਾਏ ਈਵਨਿੰਗ ਜਾਂ ਕੱਲ ਤੱਕ ਫੜੇ ਜਾਂਦੇ ਸਰ ਕਿੰਨੇ ਦਿਨ ਦਾ ਰਿਮਾਂਡ ਕਿੰਨੇ ਮਹੀਨੇ ਦੀਆਂ ਚੀਜ਼ਾਂ ਇਹ ਮੇਲ ਕਰ ਰਿਹਾ ਸੀ ਘਰਾਂ ਹਾਂਜੀ ਹਾਂਜੀ ਬਿਲਕੁਲ ਉਹਨੇ ਕੰਫੈਸ ਵੀ ਕੀਤਾ ਹੈ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ ਸਰ ਕਿੰਨੇ ਦਿਨ ਦਾ ਰਿਮਾਂਡ ਮੈਨ ਚੈੱਕ ਕਰਨਾ ਪਏਗਾ ਮੈਨੂੰ ਆਮ ਨਾਟ ਵੈਰੀ ਕਲੀਅਰ ਅਬਾਊਟ ਦ ਰਿਮਾਂਡ ਪੇਸ਼ ਕਰਨ ਗਏ ਹੋਏ ਸੀਗੇ ਮੈਂ ਤਾਂ ਆਵਾਜ਼ ਮੋਰ ਫੋਕਸ ਤੁਹਾਡੇ ਨਾਲ ਠੀਕ ਹੈ थैंक यू ਬਾਕਰ ਲੈ ਦਿਓ थैंक यू ਜੀ ਇਹ ਸਿੰਪਲ ਗੱਲ ਹੈ ਤੁਹਾਨੂੰ ਪਤਾ ਹੈ ਕਿ ਜਦੋਂ ਇਹ ਥ੍ਰੈਟ ਦੀ ਗੱਲ ਆਈ ਸੀ ਬਿਠੁੰਡੇ ਵਾਲੇ ਇਨਸੀਡੈਂਟ ਤੋਂ ਬਾਅਦ ਤੇ ਦੀਪਿਕਾ ਹੁਣਾ ਵੱਲੋਂ ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਿਸਟਰ ਕੀਤਾ ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ ਇਹ ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ ਹੁਣ ਪੇਸ਼ ਕੀਤਾ ਤੁਹਾਨੂੰ ਪਤਾ ਹੀ ਹੈ ਰਿਮਾਂਡ ਵੀ ਮਿਲਿਆ ਉਹਨੂੰ ਪੁਲਿਸ ਰਿਮਾਂਡ ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ ਕੋਈ ਬਹੁਤਾ ਪੜਿਆ ਲਿਖਿਆ ਜਾਂ ਕੋਈ ਉਹ ਜਿਹਾ ਬੰਦਾ ਨਹੀਂ ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਹਤਾ ਜੋ ਇਨੀਸ਼ੀਅਲ ਹੈ ਸੋ ਇਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇਹ ਚ ਹੋਰ ਵੀ ਲੋਕ ਅਸੀਂ ਬਾਏ ਈਵਨਿੰਗ ਜਾਂ ਕੱਲ ਤੱਕ ਫੜੇ ਜਾਣਗੇ ਸਰ ਇਹਦੇ ਦਿਨ ਦਾ ਰਿਮਾਂਡ ਹੈ ਇਹਦੀ ਮੇਲ ਕੀਤੀ ਸੀ ਜਾਂ ਈਮੇਲ ਕਰ ਰਹੇ ਸੀ ਜਾਂ ਹਾਂਜੀ ਹਾਂਜੀ ਬਿਲਕੁਲ ਉਹ ਉਹਨੇ ਕਨਫੈਸ ਵੀ ਕੀਤਾ ਹੈ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ ਸਰ ਰਿਮਾਂਡ ਦਿਨ ਦਾ ਰਿਮਾਂਡ ਦਿੰਦਾ ਮੈਂ ਚੈੱਕ ਕਰਨਾ ਪਏਗਾ ਮੈਨੂੰ ਆਈ ਐਮ ਨਾਟ ਵੈਰੀ ਕਲੀਅਰ ਅਬਾਊਟ ਦ ਰਿਮਾਂਡ ਉਹ ਪੇਸ਼ ਕਰਨ ਗਏ ਹੋਏ ਸੀਗੇ ਮੈਂ ਤਾਂ ਆਈ ਵਾਸ ਮੋਰ ਫੋਕਸ ਤੁਹਾਡੇ ਨਾਲ ਠੀਕ ਹੈ ਥੈਂਕ ਯੂ ਥੈਂਕ ਯੂ ਜੀ